ਹੁਣ ਪ੍ਰਸ਼ਨ ਪੈਦਾ ਹੁੰਦਾ ਹੈ ਜਪੀਏ ਵਾਹਿਗੁਰੂ ਵਾਹਿਗੁਰੂ ਧਿਆਨ ਕਿੱਥੇ ਰੱਖੀਏ ਬਧਕ੍ਰਿਸ਼ਮਤੀਏ ਅਕਸਰੇ ਇਹ سلسلہ ਉਹ ਲੋਕ ਦੱਸਦੇ ਨੇ ਜਿਨ੍ਹਾਂ ਦਾ ਸਵੈਮ ਇਸ ਬਾਰੇ ਕੋਈ ਅਨੁਭਵ ਨਹੀਂ ਹੁੰਦਾ ਕਹਿੰਦੇ ਤਸਵੀਰ ਦੇ ਧਿਆਨ ਜੋੜੋ ਮੂਰਤੀ ਦੇ ਧਿਆਨ ਜੋੜੋ ਇੱਥੇ ਧਿਆਨ ਜੋੜੋ ਗੁਰੂ ਗ੍ਰੰਥ ਸਾਹਿਬ ਵਿੱਚ ਮੈਨੂੰ ਇੱਕ ਸ਼ਬਦ ਵੀ ਐਸਾ ਨਹੀਂ ਮਿਲਿਆ ਜਿੱਥੇ ਸਤਿਗੁਰ ਨੇ ਕਿਹਾ ਹੋਵੇ ਇੰਜ ਕਰੋ ਐਸਾ ਕਰੋ ਬੇਸ਼ਤਰ ਸੰਤ ਐਸਾ ਕਹਿੰਦੇ ਅਗਰ ਮੂਰਤੀ ਧਿਆਨ ਜੋੜਨਾ ਧਿਆਨ ਬਾਹਰ ਗਿਆ ਤਸਵੀਰ ਦੇ ਧਿਆਨ ਜੋੜਨਾ ਧਿਆਨ ਬਾਹਰ ਗਿਆ ਮੱਥੇ ਤੇ ਧਿਆਨ ਜੋੜਨਾ ਧਿਆਨ ਬਾਹਰ ਗਿਆ ਧਿਆਨ ਤੇ ਅੰਤਰਮੁਖੀ ਕਰਨਾ ਹੈ ਤੋ ਧਿਆਨ ਨੂੰ ਅੰਦਰ ਕਰੀਏ ਇਹਦੇ ਵਾਸਤੇ ਕੋਈ ਸਾਧਨ ਵਸੀਲਾ ਸਾਹਿਬ ਕਹਿੰਦੇ ਨੇ ਧੁੰਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕੱਠ ਕਹਾਣੇ ਧੁਨ ਦੇਚ ਧਿਆਨ ਜੋ ਉਹ ਧੁਨ ਵਾਹਿਗੁਰੂ ਇਹ ਧੁਨ ਹੈ ਨਾ ਇਹਦੇ ਚ ਧਿਆਨ ਜੋੜਨਾ ਹੈ ਤੇ ਧੁਨ ਦਾ ਤੇ ਕੋਈ ਨਾ ਰੰਗ ਨਾ ਰੂਪ ਆਵਾਜ਼ ਦਾ ਤੇ ਕੋਈ ਰੰਗ ਰੂਪ ਨਹੀਂ ਹੈ ਕੋਈ ਚਕਰ ਚੈਨ ਨਹੀਂ ਹੈ ਤੁਹਾਡੇ ਵਿੱਚ ਜਿਹੜੇ ਕੋਈ ਸਮਾਰਗ ਦੇ ਪੰਦੇ ਆਉਣਗੇ ਥੋੜਾ ਬਹੁਤ ਕਰਦੇ ਆਉਣਗੇ ਸ਼ਾਇਦ ਉਹਨਾਂ ਦੇ ਪੱਲੇ ਕੁਝ ਪਵੇ ਬਾਕੀਆਂ ਲਈ ਇਹ ਸਿਰ ਅਲੋਣੀ ਚਟਣੀ ਹੈ। ਧੁਨ 'ਚੇ ਧਿਆਨ ਇਕਾਗਰਤਾ ਵਖਸ਼ਨੀ ਧੁਨ 'ਚੇ ਧਿਆਨ ਧਿਆਨ 'ਚੇ ਜਾਣਿਆ ਗੁਰਮੁਖ ਅਕਥ ਕਹਾਣੇ ਧੁਨ ਦੇਚ ਧਿਆਨ ਜੋੜਨਾ ਹੈ। ਸ਼ਬਦ ਦੇਚ ਸੁਰਤ ਜੋੜਨੀ ਹੈ। ਕਿ ਧੁਨ ਦਾ ਨਾ ਕੋਈ ਰੰਗ ਨਾ ਕੋਈ ਰੂਪ ਕਿਸ ਤਰ੍ਹਾਂ ਧਿਆਨ ਜੋੜੇ। ਤੁੰਨ ਦਾ ਨਾ ਕੋਈ ਆਕਾਰ ਨਾ ਕੋਈ ਚੱਕਰ ਚੇਨ ਤੁੰਨ ਦੇ ਚ ਕਿਸ ਤਰ੍ਹਾਂ ਧਿਆਨ ਜੋੜੀਏ ਸਾਹਿਬ ਕਹਿੰਦੇ ਧੁਨ ਨੂੰ ਸੁਣੋ ਤੇ ਸੁਣ ਤਾਂ ਹੀ ਸਕੇਗਾ ਮਨੁੱਖ ਜੇ ਧਿਆਨ ਹੈ ਨਹੀਂ ਤੇ ਨਹੀਂ ਸੁਣ ਸਕੇਗਾ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ ਦੂਜਾ ਸੁਣ ਰਿਹਾ ਹੁੰਦਾ ਹੈ ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਬੇਤੋ ਕਿਉਂ ਨਹੀਂ ਸੁਣੇ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚੱਲ ਗਿਆ ਤੂੰ ਸੁਣਨਾ ਤੇ ਧਿਆਨ ਨੇ ਔਰ ਕਿਸ ਨੇ ਸੁਣਨਾ ਧਿਆਨ ਨਹੀਂ ਹੈ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਹੈ ਨਹੀਂ ਸੁਣਾਈ ਦੇਗਾ ਐਵੇਂ ਜ਼ੁਬਾਨ ਤੇ ਹੀ ਬੋਲ ਲਈ ਬਾਣੇ ਪੜ ਰਿਹਾ ਹੈ ਅਗਰ ਉਸ ਵਿੱਚ ਧਿਆਨ ਨਹੀਂ ਤੋ ਸੰਬੰਧ ਨਹੀਂ ਜੁੜੇਗਾ ਭੋਜਨ ਦੀ ਬੁਰਕੀ ਮੂੰਹ ਦੇ ਰਾਹੇ ਅੰਦਰ ਜਾਏਗੀ ਪਚ ਕੇ ਹੌਣ ਬਣੇਗੀ ਵਿੰਜ ਬਣੇਗੀ ਮਾਸ ਬਣੇਗੀ ਗੁਰੂ ਦਾ ਮੰਤਰ ਸ਼ਬਦ ਕੰਨਾ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਮਾਧੀ ਬਣੇਗਾ ਆਨੰਦ ਬਣੇਗਾ ਮਹਾਰਸ ਬਣੇਗਾ ਸ਼ਬਦ ਮੂੰਹ ਦੇ ਰਾਹੀਂ ਅੰਦਰ ਨਹੀਂ ਜਾਏਗਾ ਮੂੰਹ ਦੇ ਰਾਹੀਂ ਬਾਹਰ ਪ੍ਰਗਟ ਹੋਏਗਾ ਕੰਨਾ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਰਵਨਨ ਗੋਬਿੰਦ ਗੁਣ ਸੁਣਾਓ ਅਰ ਗਾਓ ਰਸਨਾ ਗੀਤ ਗੁਰੂ ਤੇਗ ਬਹਾਦਰ ਸਾਹਿਬ ਜੀ ਜ਼ਬਾਨ ਨਾਲ ਉਚਾਰਨ ਕਰੋ ਕੰਨ ਨਾਲ ਸੁਣਾ ਗਾ ਵੀਏ ਸੁਣੀਏ ਮਨ ਰਖੀਏ ਬਹੁ ਹੁਣ ਮੈਂ ਅਰਸ ਕਰਾਂ ਇਹ ਇਤਨਾ ਔਖਾ ਕੰਮ ਹੈ ਇਤਨਾ ਔਖਾ ਕੰਮ ਹੈ ਸਤਿਗੁਰੂ ਨੂੰ ਕਹਿਣਾ ਤੇ ਆਖਣ ਔਕਾ ਸਾਚਾ ਨਾ ਔਖਾ ਇਹ ਕਥਾ ਕਰਨੀ ਕੀਰਤਨ ਕਰਨਾ ਪਾਠ ਕਰ ਲੈਣਾ ਜਾਂ ਧਿਆਨ ਤੋਂ ਬਿਨਾਂ ਵਾਹਿਗੁਰੂ ਵਾਹਿਗੁਰੂ ਘੰਟਾ 2 ਘੰਟਾ ਕਰ ਲੈਣਾ ਇਤਨਾ ਔਖਾ ਨਹੀਂ ਜ਼ਬਾਨ ਵਾਹਿਗੁਰੂ ਉਚਾਰਨ ਕਰੇ ਤੇ ਮਨ ਸੁਣੇ ਇਹ ਕਮ ਔਖਾ ਗਾ ਵੀਏ ਸੁਣੀਏ ਜੇ ਮੈਂ ਸੁਣਿਆ ਹੀ ਨਹੀਂ ਤੋ ਸ਼ਬਦ ਅੰਦਰ ਗਿਆ ਹੀ ਨਹੀਂ ਕਿ ਸਦੋ ਅੰਦਰ ਗਿਆ ਹੀ ਨਹੀਂ ਤੇ ਅੰਦਰ ਦੀ ਦੁਨੀਆ ਬਦਲ ਨਹੀਂ ਜਸਤਿੰਦਰ ਸਾਰਾ ਦਿਨ ਪਾਣੀ ਦਾ ਘੁੱਟ ਮੇਰੇ ਮੂੰਹ ਚੋਬੇ ਮੈਂ ਥੱਲੇ ਨਾ ਕਰਾਂ ਪਿਆਸ ਨਹੀਂ ਮਿਟੇਗੀ ਸਾਰਾ ਦਿਨ ਭੋਜਨ ਦੀ ਬੁਰਕੀ ਮੇਰੇ ਮੂੰਹ ਛੇ ਮੈਂ ਥੱਲੇ ਨਾ ਕਰਾਂ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਜਪਦਾ ਰਾਵਾਂ ਕੱਖ ਵੀ ਕੁਛ ਤਬਦੀਲੀ ਨਹੀਂ ਹੋਣੀ ਕੁਛ ਵੀ ਨਹੀਂ ਹੋਣਾ 18 18 ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇਣਾ ਦਿੱਲੀ ਵਿੱਚ ਅੰਮ੍ਰਿਤਸਰ ਦੇ ਵਿੱਚ ਪਟਨਾ ਸਾਹਿਬ ਦੇ ਚਾਹੂਰ ਸਾਹਿਬ ਇਕ ਪਾਠ ਤੋ ਉਠੇ ਦੂਜੇ ਤੇ ਦੂਜੇ ਟੋਠੇ ਤੀਜੇ ਤੇ 18 18 ਘੰਟੇ ਪਾਸ 24 ਘੰਟੇ ਅੰਜ ਕਰ ਰਹੇ ਬੇਚੈਨ ਪਰੇਸ਼ਾਨ ਦੁਖੇ ਲੋਭ ਹੰਕਾਰ ਵਾਸ਼ਨਾ ਚੋਟ ਪ੍ਰੇ ਕੋਈ ਤਬਦੀਲੀ ਨਹੀਂ ਕੋਈ ਅੰਦਰ ਦੀ ਦੁਨੀਆ ਬਦਲੀ ਨਹੀਂ ਅੰਦਰ ਦੀ ਦੁਨੀਆ ਤੇ ਤਾਂ ਬਲੇ ਕੋਈ ਪੰਗਤੀ ਅੰਦਰ ਜਾਏ ਅੰਦਰ ਜਾਏਗੀ ਤਾਂ ਜ਼ਰੂਰ ਬਦਲੀ ਹੋਵੇਗੀ ਕਿਨਕਾ ਇੱਕ ਜਿਸ ਜੀਵ ਬਸਾਵੇ ਤਾਂ ਕੀ ਮਹਿਮਾ ਗਣੀ ਨਾਵੇ ਜਪਣਾ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਹੁਣ ਇੱਕ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਫਿਰ ਖੁਲਾਸਾ ਜਦ ਮਨ ਦੀ ਜਪੁਰਨਾ ਪੈਦਾ ਹੁੰਦਾ ਹੈ ਨਾ ਬੋਲਣ ਦਾ ਪਵਨ ਨਾ ਵੀ ਨਲਟ ਕਰੰਦੀ ਨਾਬ ਨਾਬੀ ਇਥੋਂ ਫਿਰ ਆਵਾਜ਼ ਉੱਠਦੀ ਏ ਧੁਨ ਉੱਠਦੀ ਏ ਇਸ ਵਾਸਤੇ ਸਾਰੇ ਭਾਰਤ ਵਿੱਚ ਨਾਭੀ ਨੂੰ ਧੋਨੀ ਕਹਿੰਦੇ ਨੇ ਧੋਨੀ ਧੋਨੀ ਤੋਂ ਮੁਰਾਦ ਕਿਥੋਂ ਧੁਨ ਉੱਠਦੀ ਏ ਆਵਾਜ਼ ਉੱਠਦੀ ਬੁਨਿਆਦੀ ਨਕਤਾਬ ਜੀ ਦੇ ਸਾਹਮਣੇ ਰੱਖ ਲਈਏ ਧਿਆਨ ਨਾਲ ਸੁਣ ਨਾਭੀ ਨੂੰ ਧੋਨੀ ਕਿਉਂ ਕਹਿ ਦਿੱਤਾ ਧੁਨ ਇਥੋਂ ਹੀ ਉੱਠਦੀ ਏ ਪਵਨ ਟਕਰਾਂਦੀ ਹੈ ਨਾਭੀ ਨਾਲ ਨਾਭੀ ਥੋੜੀ ਖੁੱਲ ਰਹੀ ਹੈ ਜਿਵੇਂ ਸ਼ੈਣਾਈ ਮੁਰਲੀ ਹੈ ਸੰਖ ਹੈ ਫਨੇਰੀ ਹੈ ਨਰਸਿੰਘ ਹੈ ਇਹ ਭੂਕ ਦੇ ਨਾਲ ਵੱਜਦੇ ਨੇ ਆਵਾਜ਼ ਕੱਢਦੇ ਨੇ ਨਾਭੀ ਬਿਲਕੁਲ ਇੰਜ ਕਹਿ ਲੋ ਸੰਖ ਦੀ ਤਰ੍ਹਾਂ ਫਨੇਰੀ ਦੀ ਤਰ੍ਹਾਂ ਨਰਸਿੰਘੇ ਦੀ ਤਰ੍ਹਾਂ ਪਵਨ ਟਕਰਾਂਦੀ ਹੈ ਉਥੋਂ ਬਾਣੀ ਆਵਾਜ਼ ਨਿਕਲਦੀਏ ਦੇਹੀ ਮਾਟੀ ਬੋਲੇ ਪਵਨ ਨਭੀ ਮਾਸ ਦਾ ਟੁਕੜਾ ਮਿੱਟੀ ਦੇਹੀ ਮਾਟੀ ਪਵਨ ਦੇ ਟਕਰਾਂਦੇ ਆ ਆਵਾਜ਼ ਨਿਕਲਦੀਏ ਬੋਲੇ ਪਵਨ ਦੇਹੀ ਮਾਟੀ ਬੋਲੇ ਪਵਨ ਜੈਸੇ ਮਨ ਦੇ ਜੁਰਨਾ ਹੁੰਦਾ ਕੁਝ ਵੀ ਬੋਲਦਾ ਪਵਨ ਨਭੀ ਨਾਲ ਟਕਰਾਂਦੀ ਨਾਭੀ ਥੋੜੀ ਜਿਹਾ ਖੁੱਲਦੀ ਇੱਥੋਂ ਆਵਾਜ਼ ਉੱਠਦੀ ਉਹਨੂੰ ਪਰਾ ਕਹਿੰਦੇ ਨੇ ਸਿਰਫ ਧੁਨ ਉੱਠੀ ਹੈ ਉਹ ਫਿਰ ਉੱਠ ਕੇ ਧੁਨ ਹਿਰਦੇ ਤੱਕ ਪਹੁੰਚਦੀ ਇਹਨੂੰ ਪਸੰਦੀ ਕਹਿੰਦੇ ਨੇ ਇੱਥੇ ਅੱਖਰ ਬਣਦੇ ਨੇ ਆਵਾਜ਼ ਨੂੰ ਅੱਖਰ ਮਿਲਦੇ ਨੇ ਇਹ ਕੰਮ ਬਹੁਤ ਛੇਤੀ ਚੁੰਦਾ ਹੈ ਤੇਜ਼ੀ ਚੁੰਦਾ ਹੈ ਹਿਰਦੇ ਤੋਂ ਉੱਠ ਕੇ ਇਹ ਧੁਨ ਗੰਠੇ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਏ ਇਹਨੂੰ ਬੈਖਰੀ ਕਹਿੰਦੇ ਨੇ ਪਰ ਆ ਪਸੰਤੀ ਮਧਮਾ ਬੈਖਰੀ ਹੈ ਪਿਛਲਾ ਸੇ ਸਾਹਿਬ ਕਹਿੰਦੇ ਨੇ ਕਿ ਜੋਜੀ ਹੋਏ ਸ ਉਗਵੇ ਮੌਕਾ ਕੇ ਆਵਾਂ ਜਿਹੜਾ ਬੰਦਾ ਇੰਜ ਕਹਿ ਦਿੰਦਾ ਵੀ ਮਿੱਤਰਾ ਬੁਰਾ ਨਾ ਮਰਾਈ ਅਮੇ ਮੇਰੇ ਮੂਹ ਨਿਕਲ ਗਏ ਮੇਰੇ ਅੰਦਰ ਨਹੀਂ ਸੀ ਗੁਰਨਾਣੇ ਕਹਿੰਦੇ ਅੰਦਰ ਨਹੀਂ ਸੀ ਤਾਂ ਮੂਹਨ ਉਕਲ ਵੀ ਨਹੀਂ ਸਕਦਾ ਉਹ ਰੀਤੇ ਦੋਂ ਨਾ ਵੀ ਤੋਏ ਹਿਰਦੇ ਤੱਕ ਪਹੁੰਚਦੀ ਏ ਕੰਠ ਤੱਕ ਪਹੁੰਚਦੀ ਏ ਜ਼ਬਾਨ ਬਿਆਨ ਕਰਦੀ ਪਰਾ ਪਸੰਦੀ ਮਧਮਾ ਬੈਖਰੀ ਜਦ ਵੀ ਬੋਲਣ ਦਾ ਮਨ ਦੇਚ ਪੁਰਨਾ ਹੁੰਦਾ ਕੁਛ ਵੀ ਬੋਲੀਏ ਪਵਨ ਨਾ ਵੀ ਨਾਟਕ ਕਰੰਦੀ ਨਾਭੀ ਥੋੜੀ ਜਿਹੀ ਖੁੱਲਦੀ ਹੈ ਆਵਾਜ਼ ਉੱਠਦੀ ਜਿਵੇਂ ਸ਼ੈਨਾਈ ਫੋਕਣ ਨਾਲ ਵੱਜਦੀ ਹਿਰਦੇ ਤੱਕ ਪਹੁੰਚ ਕੇ ਅਕਸ਼ਰ ਮਿਲਦੇ ਨੇ ਕੰਠ ਤੱਕ ਪਹੁੰਚ ਕੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਹੁਣ ਜ਼ਬਾਨ ਨੇ ਜਿਹੜੀ ਧੁਨ ਬਾਹਰ ਪ੍ਰਗਟ ਕੀਤੀ ਹੈ ਇਹਨੂੰ ਸੁਣਨਾ ਹੈ ਇਸੇ ਧੁਨ ਨੂੰ ਵਾਪਸ ਲੈ ਜਾਣਾ ਹੈ ਧੁਨੀ ਤੱਕ ਤਾਂ ਕਿ ਨਾਭੀ ਪੂਰੀ ਖੁੱਲੇ ਉਹੜੇ ਇਹ ਜਿਹੜੀ ਦੋਨ ਵਾਰ ਪ੍ਰਗਟ ਹੋਈਏ ਇਹਨੂੰ ਅੰਦਰ ਲੈ ਜਾਈਏ ਤੋ ਕੰਨਾ ਦੇ ਰਾਹੀ ਅੰਦਰ ਜਾਏਗੀ ਗਾ ਵੀਏ ਸੁਣੀਏ ਮਨ ਰੱਖੀਏ ਬਾ ਤੇ ਇਤਨਾ ਔਖਾ ਕੰਮ ਹੈ ਕਰਕੇ ਦੇਖਣਾ ਨਹੀਂ ਉਸ ਨਹੀਂ ਕਰ ਸਕੋਗੇ ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਆਖਣ ਔਖਾ ਸਾਚਾਣਾ ਬਾਕੀ ਜਿਹੜਾ ਕੰਮ ਆਉਂਦਾ ਹੈ ਤੇ ਬੱਚੇ ਵੀ ਕਰ ਸਕਦੇ ਨੇ ਲੋਗਨ ਆਰਾਮ ਖਿਡੌਣਾ ਜਾਨਾ ਤੇ ਡੌਣੀਆਂ ਦੀ ਖੇਡ ਠੀਕ ਹੈ ਖਿਡੌਣਿਆਂ ਦੀ ਖੇਡ ਵੀ ਚਾਹੀਦੀ ਬੱਚੇ ਨੂੰ ਪਰ ਕੋਈ ساری ਜ਼ਿੰਦਗੀ ਬੱਚਾ ਰਹਿ ਜਾਏ ਬੋਨਾ ਰਹਿ ਜਾਏ ਸਰੀਰ ਦਾ ਵਿਕਾਸ ਹੀ ਨਾ ਹੋਵੇ ਠੀਕ ਹੈ ਸ਼ਰਾਂ ਵੀ ਚਾਹੀਦੀ ਕਰਮ ਕਾਂਡ ਵੀ ਚਾਹੀਦਾ ਪਰ ساری ਜ਼ਿੰਦਗੀ ਕਰਮ ਕਾਂਡੇ ਚ ਹੀ ਫਸਿਆ ਹੋਇਆ ਹੈ ਇਹ ਤੇ ਬੋਨਾ ਰਹਿ ਗਿਆ ਇਹ ਤੇ ਉੱਚਾ ਨਹੀਂ ਉਠਿਆ ਧਾਰਮਿਕ ਜਗਤ ਦੇਖ ਤੁਸੀਂ ਦੇਖੋਗੇ ਕੋਈ ਇੱਕਦ ਉੱਚਾ ਉੱਠਦਾ ਹੈ ساری ਜ਼ਿੰਦਗੀ ਲੋਕਾਂ ਦੀ ਕਰਮ ਕਾਂਡ ਵਿੱਚ ਹੀ ਰਹਿ ਜਾਂਦੀ। ਬੋਣੇ ਦੇ ਬੋਣੇ ਮਹਾਨ ਨਹੀਂ ਹੁੰਦੇ। ਇਹ ਕੰਬੜਾ ਉਹ ਖੈ ਜ਼ਬਾਨ ਨੇ ਜਿਸ ਧੰਨ ਨੂੰ ਬਾਹਰ ਪ੍ਰਗਟ ਕੀਤਾ ਹੈ ਉਹਨ ਇਸ ਧੰਨ ਨੂੰ ਅੰਦਰ ਲੈ ਜਾਣਾ। ਇਹ ਸਹੀ ਧੰਨ ਦੇਖ ਧਿਆਨ ਜੋੜਨਾ ਹੈ। ਸੁਣਨਾ ਧੰਨ ਨੂੰ ਇਹ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਥ ਕਹਾਣੀ ਵਾਹਿਗੁਰੂ ਵਾਹਿਗੁਰੂ ਜੋ ਰਸਨਾ ਉਚਾਰਨ ਕਰ ਰਹੀ ਹੈ ਇਹਨੂੰ ਮਨ ਸੁਣੇ ਅਗਰ ਇਹ ਧੋਨੇ ਵਾਪਸ ਕੰਠ ਤੱਕ ਆ ਗਈ ਹੈ ਐਸੇ ਮਨੁੱਖ ਦੀ ਜ਼ਬਾਨੋਂ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਏਗਾ ਐਸੇ ਮਨੁੱਖ ਬਾਰੇ ਗੁਰਬਾਣੀ ਕਹਿੰਦੀ ਹੈ ਪ੍ਰਮਾਤਮਾ ਭਾਵੇਂ ਹਿਰਦੇ 'ਚ ਨਹੀਂ ਵਸਿਆ ਪਰ ਇਹਦੀ ਰਸਨਾ ਤੇ ਵੱਸ ਗਿਆ ਪ੍ਰਭ ਜੀ ਬਸੇ ਸਾਦ ਕੀ ਰਸਨਾ ਨਾਨਕ ਜਨਕਾ ਦਾਸਨ ਦਸ ਇਹਦੀ ਜ਼ਬਾਨ ਤੇ ਵਸ ਗਏ ਤੇ ਜੇਦੀ ਜ਼ਬਾਨ ਤੇ ਵਸ ਗਏ ਭੋਜਨ ਦੀ ਬੁਰਕੀ ਜ਼ਬਾਨ ਤੇ ਰਖਦੇ ਇਹ ਰਸਤੇ ਆਉਂਦਾ ਭਾਵੇਂ ਕੰਠ ਤੋਂ ਥੱਲੇ ਨਹੀਂ ਗਈ ਭਾਵੇਂ ਜੇ ਭੁੱਖ ਨਹੀਂ ਮਿਟਈ ਦੀ ਸਵਾਦ ਆ ਗਿਆ ਫੇਰ ਜ਼ਬਾਨ ਤੇ ਧੋਨ ਵਸ ਗਈ ਹੈ ਕੰਠ ਤੱਕ ਗਹਿਰੀ ਚਲੀ ਗਈ ਹੈ ਇਨੂੰ ਇੰਜ ਕਹਿੰਦੇ ਨੇ ਇਹੀ ਰਸਨਾ ਤੇ ਪ੍ਰਭੂ ਵਸ ਗਿਆ ਕਿਉਂ ਇਹ ਵਾਹਿਗੁਰੂ ਆਖਦਾ ਹੈ ਆਖਦੇ ਇਸ ਨੂੰ ਰਸ ਮਿਲਣ ਲੱਗ ਪਿਆ ਇਹ ਬਾਣੀ ਹੁਣ ਪੜਦਾ ਨਹੀਂ ਜਪਦਾ ਹੈ ਬਾਣੀ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਪੜਨ ਦਾ ਲਾਭ ਹੈ ਬਾਣੀ ਕੰਠ ਹੋ ਸਕਦੀ ਹੈ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ ਕਿਹੜੇ ਪਾਤਸ਼ਾਹ ਦੀ ਬਾਣੀ ਹੈ ਲੇਕਿਨ ਪੜਨ ਲੱਗੇ ਤਾਂ ਧਿਆਨ ਬਾਹਰ ਹੋਵੇਗਾ ਬਾਣੀ ਅੰਦਰ ਨਹੀਂ ਜਾਏਗੀ ਇਸ ਵਾਸਤੇ ساری ਜ਼ਿੰਦਗੀ ਪੜਨ ਵਾਲੇ ਵੀ ਕਿਸੇ ਹੱਦ ਤੱਕ ਉੱਥੇ ਦੇ ਉੱਥੇ ਹੀ ਰਹਿੰਦੇ ਹਨ ਪਰਿਵਰਤਨ ਨਹੀਂ ਆਉਂਦਾ ਤਬਦੀਲੀ ਨਹੀਂ ਆਉਂਦੀ ਸੁਣ ਲੈ ਜ਼ਬਾਨ ਬਾਣੀ ਉਚਾਰਨ ਕਰ ਰਹੀ ਹੈ ਗੁਰੂ ਦੀ ਮਨ ਸੁਣ ਰਿਹਾ ਹੈ ਕਿ ਬਾਣੀ ਜਪੀ ਜਾ ਰਹੀ ਹੈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੀ ਬਾਣੀ ਦਾ ਜਪ ਵੀ ਸਿਮਰਨ ਇਸ ਲੰਬੇ ਚੌੜੇ ਚੱਕਰੇ ਚ ਨਾ ਪੈ ਜਾਣਾ ਅਗਰ ਬਾਣੀ ਜਪੀ ਜਾ ਰਹੀ ਹੈ ਇਸ ਸਿਮਰਨ ਤੇ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਥੋੜਾ ਜੱਬ ਬੜਾ ਲਾਭਕਾਰੀ ਹੈ ਬਹੁਤਾ ਪੜਨਾ ਕੁਝ ਲਾਭਕਾਰੀ ਨਹੀਂ ਵੱਤ ਤੋ ਜਿਤਨਾ ਲਾਭਕਾਰੀ ਹੋ ਸਕਦਾ ਬਾਣੀ ਯਾਦ ਹੋ ਸਕਦੀ ਹੈ ਬਾਣੀ ਦਾ ਪਤਾ ਚੱਲ ਸਕਦਾ ਕਿਹੜੇ ਅੰਗ ਤੇ ਕਿਹੜੇ ਪਾਤਸ਼ਾਹ ਦੀ ਮਨੁੱਖ ਦੀ ਜ਼ਿੰਦਗੀ ਚ ਕੋਈ ਤਬਦੀਲੀ ਨਹੀਂ ਆਈ पलटा आएगा सुनने अगर एक धुन वापस जान लग पिए ध्यान थोड़ा गहरा जान लग पिए ध्यान पे सवार होके धुन कंठ तक आ गई है ऐसे मनुख नो रस आवेगा आनंद आवेगा अगर रचना ते इस तरह दा रस बस गया है, तो ऐसा मनुख कई दफा जो कुछ बोलदा हो भी जंदा है इस वास्ते ਧਾਰਨਤ ਗਗਤ ਦੇਚ ਐਸੇ ਮਨੁੱਖ ਨੂੰ ਸਾਵਧਾਨ ਕੀਤਾ ਜਾਂਦਾ ਹੈ ਅਰਲ ਬਰਲ ਨਾ ਬੋਲਿੰਗੇ ਤੇਰਾ ਵਿਅਰਥ ਬੋਲਿਆ ਕਿਸੇ ਦੀ ਜ਼ਿੰਦਗੀ ਤਬਾਹ ਕਰ ਦੇਗਾ ਐਸਾ ਹੋ ਜਾ ਰਸਨਾ ਤੇ ਜੋ ਵੱਸ ਗਿਆ ਰਸਨਾ ਸ਼ਕਤੀਸ਼ਾਲੀ ਹੋ ਜਾਂਦੀ ਹੈ ਬਾਣੀ ਵਿੱਚ ਬੜੀ ਬਰਕਤ ਤੇ ਤਾਕਤ ਆ ਜਾਂਦੀ ਕਰਮਖੰਡ ਕੀ ਬਾਣੀ ਜੋਰ ਇਹ ਜ਼ੋਰ ਵਾਲੀ ਹੋ ਜਾਂਦੀ ਹੈ ਤਾਕਤ ਵਾਧੀ ਹੋ ਜਾਂਦੀ ਹੈ ਬੜਾ ਲੰਬਾ ਚੌੜਾ ਨਿਖੇੜਾ ਹੈ ਗੁਰੂਗੰਨ ਸਾਹਿਬ ਜੀ ਮਹਾਰਾਜ ਅਗਰ ਧਿਆਨ ਸਾਧਨਾ ਕਰਦੇ ਆਂ ਧਿਆਨ ਹੋਰ ਗਹਿਰਾ ਚਲਾ ਗਿਆ ਹੈ ਹਿਰਦੇ ਤੱਕ ਚਲਾ ਗਿਆ ਹੈ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ ਐਸਾ ਮਨੁੱਖ ਬ੍ਰਹਮੰਡ ਦੇ ਜੋ ਅਨਾਹਦ ਨਾਦ ਹੈ ਉਹਨੂੰ ਸੁਣਨ ਲੱਗ ਪਏਗਾ ਬਿਨੁਮੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਅਨਹਦੀਆਂ ਸ਼ੇਨਾਈਆਂ ਅਨਹੱਦ ਵਾਗੇ ਆਹਤ ਪਨਾਹ ਦੋ ਤਰ੍ਹਾਂ ਦੇ ਸ਼ਬਦ ਆਹਤ ਕਹਿੰਦੇ ਨੇ ਝੋਟਣਾ ਬੀਨ ਤੇ ਆਹਤ ਪੁਜਾ ਦਿਤੀ ਝੋਟ ਪੁਜਾ ਦਿਤੀ ਆਵਾਜ਼ ਜਿਹੜੀ ਦੋ ਚੀਜ਼ਾਂ ਦੇ ਝੋਟ ਤੋਂ ਪੈਦਾ ਹੋਵੇ ਜੋ ਸਾਡੇ ਕੰਨ ਸੁਣਦੇ ਨੇ ਇਹ ਆਹਤ ਸ਼ਬਦ ਹੈ ਵਾਹਿਗੁਰੂ ਵਾਹਿਗੁਰੂ ਅਸੀਂ ਜੋ ਉਚਾਰਨ ਕਰ ਰਹੇ ਆ ਆਹਤ ਸ਼ਬਦ ਪਵਨ ਨਾਭੀ ਨਾਲ ਟਕਰਾਂ ਦੀ ਧੁਨ ਪੈਦਾ ਹੁੰਦੀ ਹੈ ਆਹਤ ਸ਼ਬਦ ਹੈ ਝੋਟ ਤੋਂ ਪੈਦਾ ਹੁੰਦਾ ਹੈ ਪੱਥਰ ਨਾਲ ਪੱਥਰ ਟਕਰਾਵੇ ਪਵਨ ਦਰਖਤਾਂ ਨਾਲ ਟਕਰਾਵੇ ਪਾਣੀ ਪਥਰਾ ਨਾਲ ਟਕਰਾਵੇ ਧਾਤੂ ਨਾਲ ਧਾਟੂ ਟਕਰਾਵੇ ਸੋਨੇ ਨਾਲ ਸੋਨਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਟਕਰਾਉ ਤੋਂ ਜਿਹੜੀ ਆਵਾਜ਼ ਜਿਵੇਂ ਦੋ ਹੱਥਾਂ ਨਾਲ ਢਾਡੀ ਵੱਜਦੀ ਏ ਇਹਨੂੰ ਆਹਤ ਸ਼ਬਦ ਕਹਿੰਦੇ ਆ ਅਨਾਹਦ ਜੋ ਸਾਰੇ ਬ੍ਰਹਿਮੰਡ ਵਿੱਚ ਮੌਜੂਦ ਹੈ ਛੁੱਟ ਕਰਕੇ ਉਹ ਸ਼ਬਦ ਨਹੀਂ ਹੈ ਪਰਮਾਤਮਾ ਦੀ ਆਵਾਜ਼ ਹੈ ਬ੍ਰਹਿਮੰਡ ਵਿੱਚ ਗੂੰਜ ਰਹੀ ਹੈ ਸੁਣਾਈ ਕਿਉਂ ਨਹੀਂ ਦਿੰਦੀ ਮਨ ਚੁੱਪ ਕਰੇ ਤੇ ਸੁਣਾਈ ਦਿੰਦੀ ਇਸੇ ਨੂੰ ਕੇ ਆਵਾਜੇ ਨਾਦ ਅਨੇਕ ਅਸੰਖਾਂ ਕੇ ਤੇ ਵਾਵਣ ਹਾਰੇ ਕਹਤੇ ਰਾਗ ਪਰਿਸੰ ਕਈਨ ਕਹਤੇ ਗਾਵਣ ਹਾਰੇ ਉਹ ਆਵਾਜ਼ ਸੰਗੀਤਮਈਏ ਗੀਤਮਈਏ ਭਗਤ ਸੁਣ ਕੇ ਬਿਸਮਾਹ ਦੇ ਚਲੇ ਜਾਂਦੇ ਆਹਤ ਦੋ ਚੀਜ਼ਾਂ ਦੇ ਟਕਰਾਓ ਤੋਂ ਅਨਾਹਤ ਜੋ ਬ੍ਰਹਿਮੰਡ ਦੇਖ ਵਿਆਪਕ ਹੈ ਆਵਾਜ਼ ਦੂਰ ਕਿ ਉਹ ਜਾਉ ਸਹਿਜ ਸਹਿਜੇ ਨੇੜੇ ਆ ਰਹੀ ਉਹ ਕਹਰੇ ਸਾਰਾ ਬ੍ਰਹਿਮੰਡ ਆਵਾਜ਼ ਤੋਂ ਪੈਦਾ ਹੋਇਆ ਧੁਨ ਤੋਂ ਪੈਦਾ ਹੋਇਆ ਧਮਾਕੇ ਤੋਂ ਪੈਦਾ ਹੋਇਆ ਕਿਸੇ ਵਕਤ ਫਿਰ ਇਸ ਦਾ ਜ਼ਿਕਰ ਕਰਾਂਗੇ ਉਹ ਮੰਨਣ ਲੱਗ ਪੈਣਾ ਹੈ ਉਤਪਤ ਪਰਲੇ ਸ਼ਬਦੇ ਹੋਵੇ ਗੁਰवाणी ਤੇ ਕਹਿ ਰਹੀ ਹੈ ਇਹ ਉਤਪਤੀ ਸ਼ਬਦ ਤੋਂ ਹੈ ਧੁਨ ਤੋਂ ਹੈ ਬ੍ਰਹਿਮੰਡ ਦੀ ਸਿਰਜਣਾ ਧੁਨ ਤੋਂ ਹੈ ਔਰ ધੰਤ ਸ਼ਬਦ ਆਇਆ ਹੈ ਤਾਂ ਫਿਰ ਬ੍ਰਹਿਮੰਡ ਦੇ ਵਿੱਚ ਧੰਡ ਮੌਜੂਦ ਹੈ ਜੈਸੇ ਮਾਂ ਬਾਪ ਤੋਂ ਇਹ ਸਰੀਰ ਆਇਆ ਹੈ ਤਾਂ ਸਰੀਰ ਵਿੱਚ ਮਾਂ ਬਾਪ ਦੇ ਅੰਸ਼ ਮੌਜੂਦ ਹੈ ਮਹਾਰਾਜ ਕਹਿੰਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੀ ਰਾਮਕਲੀ ਮੱਲਾ ਪੈਨਾ ਪੁਰਸ਼ ਦੇ ਅੰਦਰ ਇਸਤਰੀ ਹੈ ਇਸਤਰੀ ਦੇ ਅੰਦਰ ਪੁਰਸ਼ ਹੈ ਮਾਂ ਬਾਪ ਤੋਂ ਸਰੀਰ ਆਇਆ ਦੋਵਾਂ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਪਿਤਾ ਦੀਆਂ ਸੁਜਾਇਦਾ ਮਾਨ ਦੀ ਘਟ ਹੈ। ਇਸਤਰੀ ਸਵਾਸਤੇ ਇਸਤਰੀ ਹੈ ਮਾਨ ਦੀਆਂ ਸੁਜਾਇਦਾ ਪਿਤਾ ਦੀ ਘਟ ਹੈ। ਮਾਤਰਾ ਦਵੇ ਨੂੰ ਕਹਿੰਦੇ ਮਾਤਰਾ ਦਵੇ। ਇਹ ਮਾਤਰਾ ਕਈ ਦਫਾ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਗੱਠਵਤ ਜਾਂਦੀ ਹੈ। ਬੇਸ਼ਤਰ ਪੁਰਸ਼ ਇਸਤਰੀ ਹੁੰਦੇ ਦੇਖੇ ਗਏ ਨੇ ਇਸਤਰੀ ਪੁਰਸ਼ ਹੁੰਦੀ ਦੇਖੀ ਗਈ। ਚੱਕਰ ਚੇਨ ਬਦਲਦੇ ਦੇਖੇ ਗਏ। ਔਰ ਐਸੇ ਘਰ ਹਮ ਬਹੁਤ ਬਸਾਏ ਜਦ ਹਮ ਰਾਮ ਗਰਵ ਹੋਇਆ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਨੇ ਕਈਆਂ ਦਾ ਪਿਓ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣੀ ਹੈਰਾਨਗੀ ਹੋਵੇਗੀ ਇਹ ਕੀ ਆਖ ਰਹਿਣੇ ਇੱਕ ਦੂਜੇ ਦੀ ਵਿਪਰੀਤ ਕਾਸ਼ਿਸ਼ ਦੇ ਵਿੱਚ ਇਸਤਰੀ-ਪੁਰਸ਼ ਜੀਵਦੇ ਨੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਾਸ਼ਿਸ਼ ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕਾਸ਼ਿਸ਼ ਨਹੀਂ ਆਉਂਦੀ ਪੁਰਸ਼ ਦੀ ਆਉਂਦੀ ਹੈ ਇਹ ਪੁਰਸ਼ ਚਾਹੇ ਪਿਤਾ ਹੈ ਪਰਾ ਹੈ ਪਤੀ ਹੈ ਚਾਹੇ ਪੁੱਤਰ ਹੈ ਨਾਰੀ ਦੇ ਅੰਦਰ ਕਸ਼ਿਸ਼ ਪੁਰਸ਼ ਦੀ ਆਉਂਦੀ ਹੈ ਪੁਰਸ਼ ਦੇ ਅੰਦਰ ਕਸ਼ਿਸ਼ ਨਾਰੀ ਦੀ ਆਉਂਦੀ ਹੈ ਨਾਰੀ ਚਾਹੇ ਮਾਂ ਹੈ ਪਤਨੀ ਹੈ ਭੈਣ ਹੈ ਜਾਂ ਲੜਕੀ ਹੈ ਤੇ ਬਾਲਕਨਿਆ ਕੋ ਜੈਸੇ ਬਾਪ ਪਿਆਰਾ ਪਾਈ ਕੋ ਅਤ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾ ਮਾਸੂਮ ਕੰਨਿਆ ਨੂੰ ਪਿਤਾ ਚੰਗਾ ਲੱਗਦਾ ਹੈ ਪਿਓ ਚੰਗਾ ਲੱਗਦਾ ਹੈ ਵਿਪਰੀਤ ਦੀ ਕਸ਼ਿਸ਼ मां की तरफ इतनी नहीं लपकती प्यो तो की तरफ लपकती बाल कन्या को जैसे बाप प्यारा भाई को अत भाई खैर मुख्तसर में अर्ज करा विपरीत दी कशिश है, दी है। और विपरीत दी की जो कशिश है तो धार्मिक ज्ञान कहना है पुरुष मर के अक्सर अगला जो जन्म प्राप्त करेगा नारी का नारी मर के अगला जन्म पुरुष का प्राप्त करेगी ਅਗਰ ਕੋਈ ਪੁਰਸ਼ ਸਹੀ ਢੰਗ ਨਾਲ ਜੀਵੇ ਹੈ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆਉਣ ਜ ਨਾਰੀ ਵਜੈਸਾ ਹੋ ਜਾਂਦਾ ਹੈ ਉਹਦੇ ਸੁਭਾਅ ਵਿੱਚ ਕੋਮਲਤਾ ਆ ਜਾਂਦੀ ਹੈ ਬਰਦਾਸ਼ਤ ਦਾ ਮਾਦ ਆ ਜਾਂਦਾ ਹੈ ਅਗਰ ਇੱਕ ਇਸਤਰੀ ਢੰਗ ਨਾਲ ਜੀਵੀ ਹੈ ਸਹੀ ਢੰਗ ਨਾਲ ਜੀਵੀ ਹੈ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਂਦੀ ਹੈ ਪਕੜ ਜਕੜ ਵੱਧ ਜਾਂਦੀ ਹੈ ਸੁਭਾਅ ਵਿੱਚ ਸਖਤੀ ਆ ਜਾਂਦੀ ਹੈ ਬੋਲਾਂ ਵਿੱਚ ਕਠੋਰਤਾ ਵੀ ਆ ਜਾਂਦੀ ਹੈ ਮਨੋਵਿਗਿਆਨ ਐਸਾ ਕਹਿੰਦਾ ਹੈ ਧਾਰਮਿਕ ਗਿਆਨ ਵੀ ਇਹ ਕਹ ਰਿਹਾ ਹੈ ਪੁਰਖ ਮੇਨਾਰ ਨਾਰమే ਪੁਰਖਾ ਬੂਝੋ ਬ੍ਰਹਮ ਗਿਆਨੀ ਮਾਂ ਬਾਪ ਤੋਂ ਸਰੀਰ ਆਇਆ ਦੁਆ ਦੇ ਅਨਸਮਵਜੂਦ ਹੈ ਆਵਾਜ਼ ਤੋਂ ਸ਼ਬਦ ਤੋਂ ਇਹ ਸਾਰਾ ਬ੍ਰਹਿਮੰਡ ਆਇਆ ਹੈ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਵਿਆਪਕ ਉਹ ਸ਼ਬਦ ਅਨਾਹਦ ਹੈ ਝੋਟ ਨਾਲ ਨਹੀਂ ਹੈ ਵਿਆਪਕ ਹੈ ਬ੍ਰਹਿਮੰਡ ਦੇ ਉਹ ਸੰਗੀਤਮਈ ਹੈ ਗੀਤਮਈ ਹੈ ਧਿਆਨ ਹਿਰਦੇ ਤੱਕ ਪਹੁੰਚਦੇ ਆ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚਦੇ ਆ ਮਨੁਖ ਇਸ ਅਨਾਹਦ ਨਾਦ ਨੂੰ ਸੁਣ ਲੈ ਵਾਜੇ ਨਾਦ ਅਨੇਕ ਅਲ ਸੰਖਾ ਇਸੇ ਨੂੰ ਅਨਾਹਦ ਵਾਜਾ ਕਹਿ ਚੇਤ ਅਚੇਤ ਮੂੜ ਮਨ ਮੇਰੇ ਬਾਜੇ ਅਨਾਹਦ ਵਾਜਾ ਭਗਤ ਕਬੀਰ ਹਰ ਦੁਜੇ ਤੀਜੇ ਸ਼ਬਦ ਵਿਚ ਅਨਾਹਦ ਨਾਦ ਦਾ ਜ਼ਿਕਰ ਹੈ ਬਿਨੁ ਅੰਤ ਲਾਣੇ ਗੁਰ ਚਰਨ ਲਾਗੇ ਵਾਜੇ ਅਨਹਦ ਤੌਰ ਅਨਾਹਦ ਦੇਵਾਜ ਅਨਹਦ ਦੇਵਾਜ ਲੇਕਿਨ ਅਜੇ ਜਪ جاری ਹੈ ਵਾਹਿਗੁਰੂ ਉਚਾਰਨ ਹੋ ਰਿਹਾ ਹੈ ਇਹਨੂੰ ਸੁਣ ਰਿਹਾ ਹੈ ਸੁਣਨਾ ਇਤਨਾ ਗਹਿਰਾ ਹੈ ਕਿ ਆਵਾਜ਼ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ ਪ੍ਰੇਮ ਦਾ ਜਗਤ ਭਾਵਨਾ ਦਾ ਜਗਤ ਔਰ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ ਲੇਕਿਨ ਇਹ ਧੁਨ ਧੁਨੀ ਤੱਕ ਜਾਵੇ ਜਿਸ ਨਾਭੀ ਤੋਂ ਧੁਨ ਉਠੀ ਸੀ ਨਾਭੀ ਨੂੰ ਧੁਨੀ ਕਹਿੰਦੇ ਆ ਆਵਾਜ਼ ਉੱਥੋਂ ਉੱਠਦੀ ਹੈ ਹਿਰਦੇ ਤੱਕ ਪਹੁੰਚਦੀ ਹੈ ਕੰਠ ਤੱਕ ਪਹੁੰਚਦੀ ਹੈ ਜ਼ਬਾਨ ਬਰਾਬ ਬਿਆਨ ਕਰ ਦਿੰਦੀ ਹੈ ਇਹੀ ਧੁਨੀ ਵਾਪਸ ਜਾ ਕੇ ਧੁਨ ਧੁਨੀ ਨਾਲ ਟਕਰਾਵੇ ਹੋਰ ਗਹਿਰੀ ਚਲੀ ਗਈ ਹੈ ਇਹ ਧੁਨ ਨਾਭੀ ਨਾਲ ਟਕਰਾਈ ਹੈ ਨਾਭੀ ਪੂਰੀ ਖੁੱਲ ਜਾਂਦੀ ਹੈ ਜ਼ਬਾਨ ਬੰਦ ਹੋ ਜਾਂਦੀ ਹੈ ਜਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗੀ ਹੁਣ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਲ ਐਸਾ ਮਨੁੱਖ ਸਮਾਧੀ ਲੀਨ ਹੋ ਜਾਂਦਾ ਹੈ ਐਸੇ ਮਨੁੱਖ ਨੂੰ ਕਹਿੰਦੇ ਨੇ ਕਪਾਟ ਕੁਲਗ